ਦੋਸਤੋ, ਅੱਜ ਇੱਕ ਇਹੋ ਜਿਹੀ ਕਹਾਣੀ ਸ਼ੇਅਰ ਕਰਨ ਲੱਗੇ ਹਾਂ ਵੀ ਕਦੇ ਵੀ ਕਿਸੇ ਦਾ ਬੰਦੇ ਨੂੰ ਮਾੜਾ ਨਹੀਂ ਕਰਨਾ ਚਾਹੀਦਾ। ਜਦੋਂ ਕੋਈ ਕਿਸੇ ਦਾ ਮਾੜਾ ਕਰਦਾ ਹੈ, ਰੱਬ ਵੇਂਹਦਾ ਹੈ ਤੇ ਪ੍ਰਕਿਰਤੀ ਦਾ ਨਿਯਮ ਹੈ, ਉਹ ਕੀਤਾ ਹੋਇਆ ਮਾੜਾ ਕਰਮ ਉਹਦੇ ਮੂਹਰੇ ਆ ਖੜ੍ਹਾ ਹੁੰਦਾ ਹੈ। ਇੱਕ ਮਾੜਾ ਬੀਜ ਬੀਜਿਆ ਹੋਇਆ, ਉਹ ਕਈ ਹੋਰ ਮਾੜੇ ਬੀਜ ਤਿਆਰ ਕਰ ਲੈਂਦਾ ਹੈ। ਕਿੱਕਰ ਦਾ ਇੱਕ ਬੀਜਿਆ ਹੋਇਆ ਬੀਜ ਕਈ ਸੂਲਾਂ, ਕਈ ਕੰਡੇ ਲੈ ਕੇ ਪੈਦਾ ਹੁੰਦਾ ਹੈ। ਜ਼ਿੰਦਗੀ 'ਚ ਕਦੇ ਕਿਸੇ ਦਾ ਮਾੜਾ ਨਾ ਕਰੋ, ਜਿੰਨਾ ਹੋ ਸਕੇ ਸਭ ਦਾ ਭਲਾ ਕਰੋ। ਇੱਕ ਨਗਰ 'ਚ ਸਾਧੂ ਰਿਹਾ ਕਰਦੇ ਸਨ। ਸਾਧੂ, ਉਹਨਾਂ ਦੇ ਡੇਰੇ 'ਤੇ ਲੋਕਾਂ ਦੀ ਆਵਾਜਾਈ ਸ਼ੁਰੂ ਹੋ ਗਈ। ਲੋਕਾਂ ਨੂੰ ਚੰਗਾ ਉਪਦੇਸ਼ ਦਿੰਦੇ ਨੇ ਤੇ ਮਹਾਂਪੁਰਖਾਂ ਨੇ ਵੇਖਿਆ ਵੀ ਕਈ ਆਉਂਦੇ ਨੇ ਤੇ ਕਿਸੇ ਨੇ ਪ੍ਰਸ਼ਾਦਾ ਪਾਣੀ ਛਕਣਾ ਹੁੰਦਾ ਹੈ। ਪ੍ਰਸ਼ਾਦੇ ਪਾਣੀ ਦਾ ਕੋਈ ਬਹੁਤਾ ਵੱਡਾ ਪ੍ਰਬੰਧ ਨਹੀਂ ਸੀ। ਮਹਾਂਪੁਰਖਾਂ ਨੇ ਉਸੇ ਨਗਰ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਲਿਆਉਣਾ ਸ਼ੁਰੂ ਕੀਤਾ। ਪ੍ਰਸ਼ਾਦਾ ਪਾਣੀ ਲਿਆਉਂਦੇ ਨੇ, ਕੋਈ ਰਾਹਗੀਰ ਆਉਂਦਾ ਉਹ ਵੀ ਛਕ ਲੈਂਦਾ ਹੈ, ਕੋਈ ਸੰਗਤ ਆਉਂਦੀ ਉਹ ਵੀ ਛਕ ਲੈਂਦੀ ਹੈ। ਸਮਾਂ ਬੀਤਦਾ ਗਿਆ ਤੇ ਇੱਕ ਨਗਰ 'ਚ ਉਸੇ 'ਚ ਬੀਬੀ ਸੀ। ਉਹ ਬੀਬੀ ਮਹਾਂਪੁਰਖਾਂ ਤੋਂ ਬਹੁਤ ਤੰਗ ਹੋ ਗਈ ਵੀ ਇਹ ਤਾਂ ਵਿਹਲੜ ਹੈ, ਹਰ ਰੋਜ਼ ਹੀ ਆ ਜਾਂਦਾ ਹੈ। ਰੱਬ ਦੇ ਪਿਆਰਿਆਂ ਨੂੰ ਮਾੜਾ ਚੰਗਾ ਮਨ 'ਚ ਸੋਚਿਆ ਕਰੇ, ਕਿਹਾ ਨਾ ਕਰੇ। ਬੀਬੀ ਤੰਗ ਬੜੀ ਹੋ ਗਈ, ਪਰ ਕਹਿ ਨਾ ਸਕੀ। ਆਖਰ ਨੂੰ ਬੀਬੀ ਨੇ ਕੀ ਕੀਤਾ? ਦੋ ਪ੍ਰਸ਼ਾਦੇ ਅੱਜ ਬਣਾਏ ਨੇ, ਬੀਬੀ ਨੇ ਪ੍ਰਸ਼ਾਦਿਆਂ ਵਿੱਚ ਜ਼ਹਿਰ ਪਾ ਦਿੱਤੀ। ਜ਼ਹਿਰ ਪਾ ਕੇ ਮਹਾਂਪੁਰਖਾਂ ਨੂੰ ਦੇ ਦਿੱਤੀ। ਖਾਏਗਾ, ਆਪੇ ਮਰ ਜਾਏਗਾ, ਮਗਰੋਂ ਲਹਿ ਜਾਏਗਾ। ਮਹਾਂਪੁਰਖਾਂ ਨੂੰ ਨਹੀਂ ਪਤਾ। ਸਾਧੂ ਮਹਾਤਮਾ ਆਪਣੇ ਡੇਰੇ ਆਏ। ਸੰਗਤ ਆਉਂਦੀ ਹੈ, ਰਾਹਗੀਰ ਆਉਂਦੇ ਨੇ, ਪ੍ਰਸ਼ਾਦਾ ਪਾਣੀ ਛਕ ਕੇ ਤੁਰ ਜਾਂਦੇ ਨੇ। ਦੋ ਬੱਚੇ ਅੱਜ ਆਏ ਜਿਹੜੇ ਪਹਿਲੀ ਵਾਰ ਆਏ ਨੇ। ਮਹਾਂਪੁਰਖਾਂ ਨੇ ਪ੍ਰਸ਼ਾਦਾ ਵਰਤਾਇਆ, ਦੋ ਪ੍ਰਸ਼ਾਦੇ ਰਹਿ ਗਏ, ਇੱਕ ਇੱਕ ਪ੍ਰਸ਼ਾਦਾ ਦੋਨੇ ਬੱਚਿਆਂ ਨੂੰ ਵੰਡ ਦਿੱਤਾ ਗਿਆ। ਹੁਣ ਬੱਚਿਆਂ ਨੇ ਪ੍ਰਸ਼ਾਦਾ ਛਕਿਆ, ਦੋਨੇ ਬੱਚੇ ਪ੍ਰਸ਼ਾਦਾ ਛਕਣ ਤੋਂ ਬਾਅਦ ਉੱਥੇ ਹੀ ਦੋਨੇ ਮਰ ਗਏ। ਦੋਨੇ ਬੱਚੇ ਮਰ ਗਏ। ਇਹ ਬੱਚੇ ਕਿਹੜੇ ਸੀ? ਜਿਹੜੀ ਮਾਤਾ ਨੇ ਪ੍ਰਸ਼ਾਦਿਆਂ ਵਿੱਚ ਜ਼ਹਿਰ ਪਾਇਆ ਸੀ, ਉਹਦੇ ਦੋ ਪੁੱਤ ਸੀ, ਜਿਨ੍ਹਾਂ ਦਾ ਅੱਜ ਵਿਚਾਰ ਬਣੀ ਵੀ ਮਹਾਂਪੁਰਖਾਂ ਦੇ ਡੇਰੇ ਚੱਲਦੇ ਹਾਂ, ਨਾਲੇ ਸੇਵਾ ਕਰਾਂਗੇ, ਨਾਲੇ ਲੰਗਰ ਪ੍ਰਸ਼ਾਦਾ ਛਕ ਕੇ ਆਵਾਂਗੇ। ਬੀਬੀ ਨੂੰ ਲੱਗਿਆ ਪਤਾ, ਬੀਬੀ ਧਾਹਾਂ ਮਾਰਦੀ ਭੱਜੀ ਆਉਂਦੀ ਹੈ, ਢਹਿ ਪਈ ਮਹਾਂਪੁਰਖਾਂ ਦੇ ਚਰਨਾਂ 'ਤੇ, ਮੈਨੂੰ ਬਖਸ਼ ਲਓ, ਮੇਰੇ ਬੱਚਿਆਂ ਨੂੰ ਬਖਸ਼ ਲਓ। ਮਹਾਂਪੁਰਖ ਕਹਿੰਦੇ, ਨਹੀਂ ਭਾਈ, ਕਰਨ ਤੋਂ ਪਹਿਲਾਂ ਸੋਚੋ। ਕਰਮ ਕਰਨ ਤੋਂ ਪਹਿਲਾਂ ਤੁਸੀਂ ਆਜ਼ਾਦ ਹੋ, ਕਰਮ ਕਰਨ ਤੋਂ ਬਾਅਦ ਤੁਸੀਂ ਆਜ਼ਾਦ ਨਹੀਂ। ਫਿਰ ਕੀਤੇ ਹੋਏ ਕਰਮ ਦਾ ਰਿਜ਼ਲਟ ਭੁਗਤਣਾ ਇਹ ਪੈਣਾ ਹੀ ਪੈਣਾ ਹੈ। ਮਹਾਂਪੁਰਖਾਂ ਨੇ ਕਿਹਾ, ਮਾੜਾ ਨਾ ਕਰੋ। ਮਹਾਂਪੁਰਖਾਂ ਦੇ ਚਰਨੀਂ ਢਹਿ ਪਈ, ਮੇਰੇ ਬੱਚੇ ਬਖਸ਼ ਦਿਓ। ਮਹਾਂਪੁਰਖ ਕਹਿੰਦੇ, ਨਹੀਂ ਭਾਈ, ਜਿਹੜਾ ਬੀਜ ਬੀਜਿਆ ਹੈ ਉਹਨੇ ਉਗਣਾ ਹੀ ਉਗਣਾ ਹੈ। ਇਹ ਮਾੜਾ ਕਰਮ ਸੀ ਤੇਰਾ, ਤੇਰੇ ਬੱਚਿਆਂ ਨੂੰ ਭੋਗਣਾ ਪਿਆ। ਲਾਹਨਤਾਂ ਪਈਆਂ ਬੀਬੀ ਨੂੰ, ਸਾਰਾ ਨਗਰ ਲਾਹਨਤਾਂ ਪਾਉਂਦਾ ਹੈ। ਬੱਚੇ ਵੀ ਗਏ, ਇੱਜ਼ਤ ਵੀ ਗਈ, ਘਰ ਦਾ ਸਕੂਨ ਖਤਮ ਹੋ ਗਿਆ। ਤਾਂ ਕਰਕੇ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਰੱਬ ਤੁਹਾਡੇ ਨਾਲ ਮਾੜਾ ਨਹੀਂ ਕਰੇਗਾ। ਜੇ ਕਹਾਣੀ ਚੰਗੀ ਲੱਗੀ ਹੋਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ।